ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਆ ਵੀਰੇ ਅੜੀਸਰ ਸਾਹਿਬ, ਇਤਿਹਾਸਕ ਗੁਰਦੁਆਰਾ। ਕਹਿੰਦੇ ਇੱਥੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਆਏ ਸੀ ਤੇ ਜਦੋਂ ਇੱਥੋਂ ਬਾਈ ਲੰਘਣ ਲੱਗੇ ਨਾ ਉਹ, ਉਦੋਂ ਉਹਨਾਂ ਦਾ ਘੋੜਾ ਉਰੇ ਰੁਕ ਗਿਆ, ਕਿਉਂਕਿ ਉਰੇ ਮੁਸਲਮਾਨਾਂ ਦੇ ਤੰਬਾਕੂ ਦੇ ਖੇਤ ਸੀਗੇ ਤੇ ਅੜੀ ਕਰ ਗਿਆ ਘੋੜਾ ਉਹਨਾਂ ਦਾ ਵੀ ਇੱਥੋਂ ਅੱਗੇ ਨਹੀਂ ਜਾਣਾ ਹੈਗਾ। ਤਾਂ ਗੁਰੂ ਤੇਗ ਬਹਾਦਰ ਜੀ ਨੇ ਬਚਨ ਕਰੇ ਉਰੇ ਵੀ ਇੱਥੇ ਜੋ ਵੀ ਰਹਿੰਦੇ ਨੇ ਲੋਕ, ਉਹ ਅੱਜ ਤੋਂ ਆਉਣ ਵਾਲੇ ਸਮੇਂ ਵਿੱਚ ਸਿੰਘ ਸਜਣਗੇ ਤੇ ਅੰਮ੍ਰਿਤ ਛਕਣਗੇ। ਤੇ ਬਈ ਹੋਇਆ ਵੀ ਉਦਾਂ ਹੀ। ਤੇ ਜਿਹੜੇ ਹੁਣ ਉਰੇ ਦੇ ਕਹਿੰਦੇ ਸੱਠ ਤੋਂ ਸੱਤਰ ਪਰਸੈਂਟ ਲੋਕ ਨੇ, ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਤੇ ਸਿੰਘ ਸਜ ਗਏ ਉਹ। ਤੇ ਆਜੋ ਆਪਾਂ ਚੱਲਦੇ ਹਾਂ ਗੁਰੂ ਘਰ, ਦਿਖਾਉਣੇ ਆ ਤੁਹਾਨੂੰ ਸਾਰਾ ਅੰਦਰੋਂ ਜਿੰਨਾ ਹੋ ਸਕਿਆ। ਲੈ ਵੀਰੋ, ਇਹ ਨੇ ਆਪਣੇ ਭਾਈ ਜਿਹੜੇ ਆਪਣੇ ਨਾਲ ਆਏ ਨੇ। ਇਹ ਬਾਈ ਗੁਰੂ ਘਰ ਆ। ਕਹਿੰਦੇ ਇੱਥੇ ਨਾ ਮਤਲਬ ਉਰੇ ਸਾਰੇ ਖੇਤ ਹੀ ਹੁੰਦੇ ਸੀ, ਉਰੇ ਖੇਤ ਹੀ ਖੇਤ ਹੀ, ਤੰਬਾਕੂ ਦੇ ਖੇਤ ਹੁੰਦੇ ਸੀਗੇ। ਤੇ ਐਵੇਂ ਹੌਲੀ ਹੌਲੀ ਇੱਥੇ ਕਹਿੰਦੇ ਉਦੋਂ ਬਾਬਾ ਭਗਤਾ ਜੀ ਸੀਗੇ ਜਿਨ੍ਹਾਂ ਨੇ ਇਹ ਆਪਣਾ ਘਰ-ਬਾਰ ਵੇਚ ਕੇ ਕਹਿੰਦੇ ਸਾਰਾ ਕੁਝ ਉਹਨਾਂ ਨੇ ਫੇਰ ਘਰ ਵੇਚਿਆ, ਸਾਰਾ ਕੁਝ ਵੇਚ ਕੇ ਹੌਲੀ ਹੌਲੀ ਕੱਚਾ ਬਣਾਇਆ ਮਤਲਬ ਇੱਕ, ਫਿਰ ਹੌਲੀ ਹੌਲੀ ਗੁਰੂ ਘਰ ਬਣਿਆ। ਤੇ ਲੋ ਵੀਰੇ, ਕਰੋ ਦਰਸ਼ਨ ਗੁਰੂ ਘਰ ਦੇ, ਆਪਾਂ ਪਹੁੰਚ ਗਏ। ਤੇ ਇੱਥੇ ਵੀਰੇ ਕਹਿੰਦੇ ਉਰੇ ਉਹ ਕਰਦੇ ਨੇਗੇ, ਲਿਖਦੇ ਨੇ ਕਿਸੇ ਨੇ ਅਰਦਾਸ ਕਰਾਉਣੀ ਆ, ਪਹਿਲਾਂ ਉਰੇ ਨਾਮ ਲਿਖਦੇ ਨੇ, ਫਿਰ ਹੌਲੀ ਹੌਲੀ ਅਰਦਾਸ ਕਰਦੇ ਨੇਗੇ ਸਾਰੇ ਜਾਣੇ। ਤੇ ਆ ਗਿਆ ਵੀਰੇ ਗੁਰੂ ਘਰ ਆਪਣਾ ਕੜਾਹ ਪ੍ਰਸ਼ਾਦ ਕਰਾਉਣ ਲਈ। ਤੇ ਇਹ ਨਾ ਵੀਰੇ ਕਹਿੰਦੇ ਉੱਨੀ ਸੌ ਪਚਾਸੀ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਕੋਲ ਹੁੰਦਾ ਸੀ ਗੁਰੂ ਘਰ, ਤੇ ਉਹ ਤੋਂ ਬਾਅਦ ਕਹਿੰਦੇ ਵੀ ਫੇਰ ਉਹਨਾਂ ਨੇ ਮਨਾ ਕਰਤਾ ਚਿੱਠੀ ਲਿਖ ਕੇ ਵੀ ਇਹ ਸਾਡੇ ਅੰਡਰ ਨਹੀਂ ਆਉਂਦਾ। ਪਰ ਫੇਰ ਕਹਿੰਦੇ ਇੱਥੇ ਕਾਰ ਸੇਵਾ ਵਾਲਿਆਂ ਨੇ ਸਾਂਭਿਆ ਸਾਰਾ ਕੁਝ ਤੇ ਉਹਨਾਂ ਨੇ ਸਾਰੀ ਗੱਲਬਾਤ ਕਰੀ, ਫਿਰ ਉਹਨਾਂ ਨੇ ਗੁਰੂ ਘਰ ਬਣਾਇਆ ਇੱਥੇ। ਉੱਨੀ ਸੌ ਸਤਾਨਵੇਂ ਵਿੱਚ ਇਹਨੂੰ ਪੱਕਾ ਕੀਤਾ, ਫਿਰ ਪਹਿਲਾਂ ਕੱਚਾ ਸੀ, ਫਿਰ ਉੱਨੀ ਸੌ ਸਤਾਨਵੇਂ ਵਿੱਚ ਪੱਕਾ ਗੁਰੂ ਘਰ ਬਣਾਇਆ ਉਰੇ ਕਾਰ ਸੇਵਾ ਵਾਲਿਆਂ ਨੇ। ਆ ਵੀਰੇ ਇਹ ਐਂਟਰੀ ਗੇਟ ਆ ਤੇ ਇੱਥੋਂ ਅੰਦਰ ਆ ਗਏ ਆਪਾਂ। ਤੇ ਸੰਗਤ ਵਾਹਵਾ ਹੁੰਦੀ ਆ ਵੀਰੇ, ਕਹਿੰਦੇ ਉਰੇ ਸੰਗ- ਐਤਵਾਰ ਨੂੰ ਤਾਂ ਵਾਹਵਾ ਸੰਗਤ ਹੁੰਦੀ ਆ। ਅੱਜ ਐਤਵਾਰ ਦਾ ਦਿਨ ਆ ਬਾਈ, ਹੁਣ ਤਾਂ ਵੈਸੇ ਸ਼ਾਮ ਹੋ ਗਈ, ਵਾਹਵਾ ਭੀੜ ਆ ਉਰੇ, ਵਧੀਆ ਹੁੰਦੀ ਆ, ਲੋਕ ਕਾਫੀ ਦੂਰੋਂ ਦੂਰੋਂ ਸੰਗਤ ਕਰਨ ਆਉਂਦੇ ਨੇ। ਤੇ ਕਹਿੰਦੇ ਬਾਈ ਉਰੇ ਅੜੀ ਹੋਈ ਸੁੱਖ ਪੂਰੀ ਹੁੰਦੀ ਆ, ਮਤਲਬ ਵੀ ਤੁਹਾਡੀ ਕੋਈ ਵੀ ਸੁੱਖ ਆ ਨਾ ਉਰੇ ਪੂਰੀ ਹੁੰਦੀ ਹੈਗੀ। ਦੂਰ ਦੂਰੋਂ ਆਉਂਦੇ ਨੇ ਲੋਕ।
ਆਪਾਂ ਹੱਥ ਧੋ ਲਈਏ ਵੀਰੇ ਇੱਥੋਂ, ਫਿਰ ਚੱਲਦੇ ਆਪਾਂ ਅੰਦਰ, ਦਰਸ਼ਨ ਕਰਕੇ ਆਉਣੇ ਆ। ਤੇ ਆਹ ਐਂਟਰੀ ਆ ਵੀਰੇ, ਇੱਥੋਂ ਆਪਾਂ ਮੱਥਾ ਟੇਕਣ ਚੱਲਦੇ ਆ ਅੰਦਰ। ਤੁਹਾਨੂੰ ਫੇਰ ਦਿਖਾਉਣੇ ਆਪਾਂ, ਕਿਉਂਕਿ ਅੰਦਰ ਫੋਨ ਸ਼ਾਇਦ ਹੁਣ ਅਲਾਊਡ ਨਹੀਂ ਹੈਗੇ ਤੇ ਵਧੀਆ ਵੀ ਨਹੀਂ ਲੱਗਦਾ, ਤਾਂ ਆਪਾਂ ਫਿਰ ਬਾਹਰ ਆ ਕੇ ਤੁਹਾਨੂੰ ਦੁਬਾਰਾ ਸ਼ੁਰੂ ਕਰਦੇ ਹਾਂ। ਲਓ ਵੀਰੇ, ਆਪਾਂ ਮੱਥਾ ਟੇਕਿਆ ਏ ਤੇ ਪ੍ਰਸ਼ਾਦ ਲੈ ਲਿਆ, ਤੇ ਸੱਚੀ ਵੀਰੇ ਮਨ ਖੁਸ਼ ਹੁੰਦਾ ਜਦੋਂ ਵੀ ਇੱਥੇ ਆਉਣੇ ਆ, ਤੇ ਬਹੁਤ ਹੀ ਵਧੀਆ ਸਥਾਨ ਆ। ਸਰੋਵਰ ਹੋ ਗਿਆ, ਤੇ ਇੱਥੇ ਆਪਾਂ ਕਰਦੇ ਹਾਂ ਪੰਚ ਇਸ਼ਨਾਨਾ। ਤੇ ਇੱਕ ਵਾਰੀ ਗੁਰੂ ਘਰ ਦਾ ਦੇਖ ਲਓ। ਕਿੱਧਰ ਚੱਲ ਗਏ ਮੇਰੇ, ਉੱਧਰ ਚੱਲ ਕੇ। ਚਲੋ ਵੀਰੇ, ਆਪਾਂ ਕਰਦੇ ਹਾਂ ਪੰਚ ਇਸ਼ਨਾਨਾ ਤੇ ਫਿਰ ਕਰਦੇ ਹਾਂ ਆਪਾਂ ਤੁਹਾਨੂੰ ਦਿਖਾਉਣੇ ਆ ਵੀਰੇ। ਇਹ ਤੋਂ ਬਾਅਦ ਇੱਕ ਸਮਾਧ ਆ ਇੱਥੇ ਬਾਬਾ ਭਗਤਾ ਦੀ, ਜਿਨ੍ਹਾਂ ਨੇ ਮਤਲਬ ਕਿ ਇਹ ਗੁਰੂ ਘਰ ਨੂੰ ਬਣਾਇਆ ਸੀਗਾ ਹਨਾ, ਉਹਨਾਂ ਬਾਰੇ ਤੁਹਾਨੂੰ ਦੱਸਦੇ ਆ, ਸਾਰਾ ਕੁਝ ਦਿਖਾਉਣੇ ਆ ਸਮਾਧ। ਵੀਰੇ ਸ਼ਰਧਾ ਭਾਵਨਾ ਨਾਲ ਆਉਣਾ ਚਾਹੀਦਾ ਗੁਰੂ ਘਰ ਜਦੋਂ ਵੀ ਆਉਣੇ ਆ ਹਨਾ, ਜ਼ਰੂਰੀ ਨਹੀਂ ਵੀ ਸੁੱਖਾਂ ਸੁੱਖ ਕਰਕੇ ਹੀ ਆਉਣਾ ਗਾ ਆਪਾਂ। ਤੇ ਇੱਧਰੋਂ ਹੀ ਵੀਰੇ ਲੰਗਰ ਹਾਲ ਆਪਣਾ ਇੱਥੇ ਹੀ, ਤੇ ਇੱਧਰੋਂ ਤੁਸੀਂ ਲੰਗਰ ਛਕੋ। ਆਜੋ ਆਪਾਂ ਵੀ ਲੰਗਰ ਛਕਦੇ ਹਾਂ ਅੰਦਰ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਲੋ ਵੀਰੇ, ਆਪਾਂ ਲੰਗਰ ਛਕ ਲਿਆ ਤੇ ਆਹ ਹੋ ਰਹੀ ਆ ਭਾਂਡਿਆਂ ਦੀ ਸੇਵਾ, ਤੇ ਇੱਥੇ ਹੀ ਵੀਰੇ ਸਬਜ਼ੀ ਕੱਟ ਰਹੇ ਨੇ। ਲੰਗਰ ਇੱਥੇ ਚੌਵੀ ਘੰਟੇ ਚੱਲਦਾ ਬਾਈ, ਚੌਵੀ ਘੰਟੇ ਲੰਗਰ ਨਹੀਂ ਮੁੱਕਦਾ ਹੈਗਾ। ਤੇ ਆ ਆਪਣੇ ਨਾਲ ਆਏ ਨੇ। ਆਜੋ ਆਪਾਂ ਹੁਣ ਉੱਧਰ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਬਾਬਾ ਭਗਤਾ ਜੀ ਦੀ ਸਮਾਧ, ਜਿਨ੍ਹਾਂ ਬਾਰੇ ਮੈਂ ਪਹਿਲਾਂ ਵੀ ਦੱਸਿਆ, ਜਿਨ੍ਹਾਂ ਨੇ ਮਤਲਬ ਉਰੇ ਸ਼ੁਰੂ ਕਰਿਆ, ਗੁਰੂ ਘਰ ਦੀ ਸਥਾਪਨਾ ਕਰੀ। ਮਤਲਬ ਸ਼ੁਰੂ ਤਾਂ ਉਦੋਂ ਹੀ ਹੋ ਗਿਆ ਜਦੋਂ ਗੁਰੂ ਤੇਗ ਬਹਾਦਰ ਜੀ ਨੇ ਉਰੇ ਬਚਨ ਕਰੇ, ਪਰ ਫੇਰ ਪਰ ਉਹਨਾਂ ਨੇ ਮਤਲਬ ਆਪਣਾ ਘਰ-ਬਾਰ ਸਾਰਾ ਪੈਸੇ ਜੋੜ ਕੇ ਉਹਨਾਂ ਨੇ ਉਰੇ ਸ਼ੁਰੂ ਕਰਿਆ। ਮਤਲਬ ਪਹਿਲਾਂ ਕੱਚੇ ਟਾਈਪ ਗੁਰੂ ਘਰ ਬਣਾਇਆ ਤੇ ਆਪਣਾ ਲੰਗਰ ਹਾਲ ਅੰਦਰ। ਤੇ ਇੱਥੋਂ ਵੀਰੇ ਮਤਲਬ ਸੁੱਖ ਪੂਰੀ ਹੋਣ ਤੇ ਉਰੇ ਡੱਬੇ ਚੜ੍ਹਦੇ ਨੇ, ਤੇ ਉਹੀ ਪ੍ਰਸ਼ਾਦ ਲੈ ਕੇ ਆਏ ਆ ਆਪਾਂ ਅੱਜ, ਤੇ ਅੰਦਰੋਂ ਪ੍ਰਸ਼ਾਦ ਲੈ ਕੇ ਆਏ ਆ। ਮਤਲਬ ਵੀਰੇ ਉਰੇ ਪਹਿਲਾਂ ਸੁੱਖ ਸੁੱਖਦੇ ਨੇ, ਮਤਲਬ ਲੋਕ ਆਉਂਦੇ ਨੇ, ਅਰਦਾਸ ਕਰਦੇ ਨੇ ਸਾ ਭਾਵਨਾ ਨਾਲ ਹਨਾ, ਤੇ ਫੇਰ ਉਰੇ ਡੱਬਾ ਚੜਾ ਕੇ ਜਾਂਦੇ ਨੇ। ਦੇਖੋ ਉਰੇ ਡੱਬੇ ਚੜ੍ਹਦੇ ਨੇ ਬਾਈ, ਦੇਖੋ ਇਹ ਬਾਈ ਅੱਜ ਅੱਜ ਦੇ ਨੇ। ਅੰਦਰੋਂ ਭੋਗ ਲੈ ਕੇ ਆਏ ਤੇ ਬਾਈ ਉਰੇ ਸੁੱਖ ਪੂਰੀ ਹੁੰਦੀ ਹੈਗੀ ਜੋ ਵੀ ਆਉਂਦੇ ਨੇ ਹਨਾ। ਜੇ ਕੋਈ ਕੰਮ ਅੜਿਆ ਹੁੰਦਾ ਤਾਂ ਬਾਈ ਉਰੇ ਆ ਕੇ ਅਰਦਾਸ ਕਰੋ ਸ ਭਾਵਨਾ ਨਾਲ, ਤਾਂ ਉਹ ਅਰਦਾਸ ਜ਼ਰੂਰ ਪੂਰੀ ਪੂਰੀ ਹੁੰਦੀ ਆ ਸ਼ਰਧਾ ਨਾਲ। ਆ ਜਾਓ, ਕਿੱਧਰ ਜਾਣਾ ਹੁਣ ਹੈਂ?
ਬਾਹਰੇ ਆ ਕੇ ਡੱਬਾ ਦੇ ਦੇਣਗੇ, ਫੁੱਲ ਹੋ ਜਾਣਗੇ।
ਆਹ ਵੀਰੇ ਹਰਿਆਣੇ ਤੋਂ ਆ ਸਪੈਸ਼ਲ, ਇਹਦਾ ਨਾਮ ਆ ਸੰਜੂ, ਹਰਿਆਣੇ ਤੋਂ ਆਇਆ ਬੰਦਾ ਸਪੈਸ਼ਲ ਪੰਜਾਬ। ਤੇ ਬਾਈ ਨੂੰ ਆਪਾਂ ਵਧੀਆ। ਆਜੋ ਵੀਰੇ, ਹੁਣ ਆਪਾਂ ਉੱਧਰ ਨੂੰ ਚੱਲਦੇ ਆਂ, ਆ ਜਾ ਚੱਲੀਏ।
ਦੇਖਾਂ ਮੂੰਹ ਤਾਂ ਦੇਖਾਂ ਤੇਰਾ।
ਆਜੋ ਆਜੋ। ਅਰੇ ਵੀ ਭੋਗ ਫੜ ਲਾ, ਲਿਫਾਫੇ ਚ ਪਾ ਲਾ ਫਿਰ।
ਚਾਕੋ ਤੰਮ ਅਗਲਾ ਵੀ।
ਅੱਖ ਤੇਰੀ।
ਖਾਸ ਵਧੀਆ, ਚੱਲ ਮਾਤਾ ਹੁਣੀ ਛਕ ਲੈਣਗੇ। ਤੇ ਆਜੋ ਵੀਰੇ, ਆਪਾਂ ਅੱਗੇ ਚੱਲਦੇ ਆਂ ਬਾਬਾ ਭਗਤ ਜੀ ਦੀ ਸਮਾਧ ਤੇ।
ਉਹਦੇ ਲਈ ਚੱਲ ਗਈ।
ਤੇ ਅੱਗੇ ਹੀ ਬਈ ਜੇ ਤੁਸੀਂ ਅਰਦਾਸ ਲਿਖਵਾਉਣੀ ਆ, ਆਪਣੇ ਨਾਮ ਦੀ ਅਰਦਾਸ ਕਰਵਾਉਣੀ ਆ, ਤਾਂ ਅੱਗੇ ਅਰਦਾਸ ਵੀ ਹੁੰਦੀ ਆ। ਤੁਹਾਨੂੰ ਸ਼ੁਰੂ 'ਚ ਵੀ ਦਿਖਾਇਆ ਸੀ। ਤੇ ਉੱਥੇ ਨਾਮ ਲਿਖ ਕੇ ਅਰਦਾਸ ਆਪਣੇ ਤੁਸੀਂ ਆਪਣੇ ਨਾਮ ਦੀ ਅਰਦਾਸ ਕਰਵਾ ਸਕਦੇ ਹੋ। ਤੇ ਜਿਵੇਂ ਕਿ ਤੁਹਾਨੂੰ ਵੀਰੇ ਪਹਿਲਾਂ ਦੱਸਿਆ ਸੀਗਾ, ਇਹ ਉੱਨੀ ਸੌ ਸਤਾਨਵੇਂ 'ਚ ਗੁਰੂ ਘਰ ਪੱਕਾ ਬਣਿਆ ਸੀ ਉਰੇ, ਕਾਰ ਸੇਵਾ ਵਾਲਿਆਂ ਨੇ ਬਣਾਇਆ ਸੀ, ਕਿਉਂਕਿ ਉੱਨੀ ਸੌ ਪਚਾਸੀ 'ਚ ਲਿਖ ਕੇ ਦਿੱਤਾ ਸੀ ਸ਼੍ਰੋਮਣੀ ਕਮੇਟੀ ਨੇ ਵੀ ਇਹ ਹੁਣ ਅਸੀਂ ਨਹੀਂ ਸਾਂਭ ਸਕਦੇ, ਵੀ ਇੱਥੇ ਇਨਕਮ ਨਹੀਂ ਹੋ ਰਹੀ। ਬਾਈ ਇਹ ਸੁਣਿਆ, ਕੋਈ ਪੁਸ਼ਟੀ ਤਾਂ ਨਹੀਂ ਹੈਗੀ ਇਹ ਚੀਜ਼ ਦੀ, ਪਰ ਇਹ ਚੀਜ਼ ਸੁਣੀ ਆ, ਉਰੇ ਦੇ ਲੋਕ ਦੱਸਦੇ ਨੇਗੇ। ਵਾਹਿਗੁਰੂ
ਸੱਚਾ ਪਾਤਸ਼ਾਹ ਮੇਰੇ ਬਖਸ਼ਿਓ।
ਤੇ ਆਹ ਆ ਗਈ ਵੀਰੇ ਬਾਬਾ ਭਗਤ ਜੀ ਦੀ ਸਮਾਧ। ਬਾਬਾ ਭਗਤ ਜੀ ਦੀ ਸਮਾਧ, ਬਾਬਾ ਭਗਤਾ ਜੀ ਦੀ ਸਮਾਧ ਵੀਰੇ। ਤੇ ਆ ਰਿਹਾ ਵੀਰੇ ਉਹ ਜੋੜਾ ਘਰ ਆਪਣਾ। ਤੇ ਇੱਥੇ ਵੀਰੇ ਉਰੇ ਲਿਖਦੇ ਨੇ, ਅੱਜ ਤਾਂ ਹੈ ਨਹੀਂ ਇਹ, ਮਤਲਬ ਉਰੇ ਜੇ ਤੁਸੀਂ ਅਰਦਾਸ ਕਰਾਉਣੀ ਆ, ਉਰੇ ਬੰਦਾ ਬਹਿੰਦਾ ਤੇ ਉਹ ਨਾਮ ਲਿਖਦਾ ਗਾ, ਤੁਹਾਡੇ ਨਾਮ ਦੀ ਅਰਦਾਸ ਵੀ ਕਰ ਦੂ। ਤੇ ਵੀਰੇ ਇੱਥੇ ਜ਼ਰੂਰ ਪਹੁੰਚੋ ਹਨਾ, ਜਦੋਂ ਉਰੇ ਆਓ ਸ਼ਰਧਾ ਹੋਊ ਹਨਾ ਤੁਹਾਡੇ ਦਿਲ ਦੀ, ਤਾਂ ਜ਼ਰੂਰ ਵੀਰੇ ਕੋਈ ਵੀ ਗੁਰੂ ਘਰ ਜਾਓਗੇ ਤਾਂ ਗੁਰੂ ਤਾਂ ਸੁਣਦਾ ਹੀ ਆਪਣੇ ਪੁੱਤ ਦੀ ਹਨਾ ਵੀਰੇ। ਪਰ ਇੱਥੇ ਕਹਿੰਦੇ ਸਪੈਸ਼ਲ ਆਉਂਦੇ ਨੇ ਤਾਂ ਉਰੇ ਸਪੈਸ਼ਲ ਪੂਰੀਆਂ ਹੁੰਦੀਆਂ ਨੇਗੀਆਂ ਮੰਨਤਾਂ। ਤੇ ਆਹ ਵੀਰੇ ਆਪਾਂ ਆ ਗਏ ਬਾਹਰ ਤੇ ਇੱਥੋਂ, ਤੇ ਆਹ ਆ ਗਿਆ ਵੀਰੇ ਬਾਜ਼ਾਰ ਹਨਾ। ਇਹ ਸਿੱਧਾ ਜਾਂਦਾ ਰੋਡ ਨਿਕਲਦਾ ਹੰਡਿਆਏ ਨੂੰ ਰੋਡ ਸਿੱਧਾ ਉਰੇ ਮੇਨ ਰੋਡ ਤੋਂ ਇੱਧਰੋਂ ਵੀਰੇ ਦੋ ਕੁ ਕਿਲੋਮੀਟਰ ਹੀ ਆ ਇਹ ਸਾਰਾ ਆਪਣਾ ਏਰੀਆ। ਤੇ ਇੱਧਰ ਨੂੰ ਆ ਕੇ ਇਹ ਪਿੰਡ ਪੈ ਜਾਂਦਾ ਧੌਲਾ ਪਿੰਡ। ਆ ਸਾਰਾ ਬਾਜ਼ਾਰ ਆ ਗਿਆ ਵੀਰੇ। ਇੱਥੋਂ ਟੈਂਪੂ ਵੀ ਚੱਲਦੇ ਨੇ ਬਾਈ, ਤੇ ਕਹਿੰਦੇ ਉਰੇ ਬੱਸਾਂ ਵੀ ਲਾਈਆਂ ਹੋਈਆਂ ਨੇ ਫ੍ਰੀ, ਫਿਲਹਾਲ ਤਾਂ ਸਾਨੂੰ ਨਹੀਂ ਦਿਖ ਰਹੀਆਂ। ਤੇ ਸੰਡੇ ਨੂੰ ਤੇ ਵੀਰੇ ਜਿਹਨੇ ਵੀ ਆਣਾ ਨਾ ਸੰਡੇ ਨੂੰ, ਇੱਥੇ ਕਹਿੰਦੇ ਵਾਹਵਾ ਭੀੜ ਹੁੰਦੀ ਆ, ਮਤਲਬ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ। ਹੁਣ ਤਾਂ ਸ਼ਾਮ ਹੋ ਗਈ ਬਾਈ, ਪੰਜ ਵੱਜ ਚੁੱਕੇ ਨੇ, ਤਾਂ ਕਰਕੇ ਹੁਣ ਭੀੜ ਦਾ ਥੋੜਾ ਜਿਹਾ ਭੀੜ ਕੰਟਰੋਲ 'ਚ ਆ। ਤੇ ਆ ਆ ਗਿਆ ਵੀਰੇ ਆਪਣੀ ਸ਼ਰਧਾਈ ਉਰੇ ਭਾਰ ਤੋਲਣ ਲਈ।
ਪੁਦੀਨੇ ਦੀ ਗੋਲੀ, ਕੋੜ ਤੁੰਬੇ ਦਾ ਚੂਰਨ ਵੀਰ ਜੀ, ਹਾਜ਼ਮੇ ਦਾ।
ਤੇ ਆ ਆ ਗਿਆ ਵੀਰੇ ਆਪਣੀ ਸ਼ਰਧਾਈ, ਖਾਲਸਾ ਸ਼ਰਧਾਈ। ਇਹਦੇ ਗੁਣ ਤਾਂ ਤੁਹਾਨੂੰ ਪਤਾ ਹੀ ਨੇ ਵੀਰੇ, ਪੀਆ ਕਰੋ ਹਨਾ। ਗਰਮੀ 'ਚ ਅੱਜ ਕੱਲ੍ਹ ਦਾ ਟ੍ਰੈਂਡ ਹੀ ਚੱਲ ਪਿਆ ਪੀਣ ਦਾ, ਪਰ ਸੱਚੀ ਬਈ ਇਹਦੇ ਗੁਣ ਹੈਗੇ ਨੇਗੇ। ਬਾਕੀਆਂ ਸਟਿੰਗਾਂ ਸਟੂੰਗਾਂ ਨਾਲੋਂ, ਕੋਲਡ ਡਰਿੰਕਾਂ ਨਾਲੋਂ ਤਾਂ ਬਈ ਬਹੁਤ ਗੁਣ ਨੇ ਇਹਦੇ ਹਨਾ, ਪੀਆ ਕਰੋ ਤੁਸੀਂ ਵੀ।
ਤੇ ਆਹ ਆ ਗਿਆ ਆਪਣੀ ਬਚਪਨ ਦੀਆਂ ਯਾਦਾਂ ਵੀਰੇ। ਹੁਣ ਤਾਂ ਫਿਲਹਾਲ ਇਹ ਵੀ ਮਹਿੰਗਾ ਹੀ ਹੋ ਗਿਆ, ਮੈਨੂੰ ਲੱਗਦਾ ਤੀਹ ਚਾਲੀ ਰੁਪਏ ਹੋਊਗਾ। ਜਿਹਨੂੰ ਜਿਹਨੂੰ ਪਸੰਦ ਆ ਬਈ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਆਪਣੀ ਆ ਗਈ ਵੀਰੇ ਪਾਰਕਿੰਗ ਕਾਰਾਂ ਦੀ ਹਨਾ। ਇੱਕ ਪਾਰਕਿੰਗ ਅੱਗੇ ਵੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਉਧਰ ਮੋਟਰਸਾਈਕਲ ਵੀ ਖੜਦੇ ਨੇ, ਖੜਦੇ ਤਾਂ ਉਰੇ ਵੀ ਨੇ ਬਾਈ, ਗਾਹਾਂ ਵੀ ਖੜਦੇ ਨੇ, ਪਰ ਦੋ ਬਣਾਏ ਹੋਏ ਨੇ। ਜਦੋਂ ਇੱਥੇ ਭੀੜ ਹੋ ਜਾਂਦੀ ਆ ਮਤਲਬ ਫਿਰ ਇੱਧਰ ਵੀ ਖੜਾ ਦਿੰਦੇ ਨੇ, ਇੱਧਰ ਵੀ ਖੜਾ ਦਿੰਦੇ ਨੇ, ਮਤਲਬ ਤਿੰਨ ਹੋ ਗਏ, ਸੌਰੀ ਦੋ ਨਹੀਂ ਹੈਗੇ, ਤਿੰਨ ਨੇ। ਤੇ ਆ ਵੀਰੇ ਮੇਲਾ, ਮੇਲਾ ਉਰੇ ਵੀਰੇ ਰੋਜ਼ ਹੀ ਲੱਗਿਆ ਰਹਿੰਦਾ ਕਹਿੰਦੇ, ਖਾਸੀ ਭੀੜ ਹੋਣ ਕਰਕੇ। ਕੀ ਹੋ ਗਿਆ ਬੰਦੇ ਹਨਾ?
ਇਹੋ ਜਿਹੇ ਬੰਦੇ ਨੇ ਯਾਰ।
ਹਾਂ ਕਹੇ ਜਿਹੇ ਨੇ। ਇਹ ਤੋਂ ਭੈਣੇ ਉਹ ਤੋਂ ਉਹ ਤੋਂ ਲੈ, ਬਾਊ ਹੀ ਆ ਰਹੇ ਨੇ।
ਆ ਬਾਊ ਜੀ ਕਰੋ ਕਿਰਪਾ ਇੱਧਰ।
ਬਾਊ ਜੀ
ਲੈ ਬਾਊ ਜੀ ਐਂ
ਨਹੀਂ ਭੈਣੇ, ਤੂੰ ਦੱਸ ਦੇ, ਤੂੰ ਮੈਨੂੰ ਦੇ ਦੇ, ਮੈਂ ਤਾਂ ਕਰਦਾ ਤੇਰੇ ਆ ਦੇ ਦੇ, ਪਹਿਲਾਂ ਤੂੰ ਦੇ ਮੈਨੂੰ। ਬਾ ਠੀਕ ਆ, ਧੰਨਵਾਦ।
ਦੇਵੋ ਦੇਵ ਨੂੰ ਹੋਰ ਦਿਓ ਤਾਂ ਹੈਗੇ ਨੇ ਖੁੱਲੇ,
ਨਹੀਂ ਮੈਂ ਨਹੀਂ ਦਿੰਦਾ। ਆ ਦੇ, ਮੇਰੀ ਭੈਣ ਨੇ ਮੈਨੂੰ ਦਸ ਰੁਪਏ ਦੇ, ਇਹਨੇ ਪੈਸੇ ਦੇ ਦੇ।
ਖੁੱਲੇ ਦੇ ਦੇ, ਦਿਲ ਖੁੱਲਾ ਭੈਣ ਦਾ, ਦੇ ਦੇ।
ਦੇਖ ਭੈਣੇ ਕਿਉਂ ਐ ਸਰਦਾ ਹੋਈ ਆਏਂਗੇ।
ਹੋ ਗਏ ਵਧੀਆ,
ਕਰ ਖੁਸ਼, ਐਸ਼ ਕਰੋ,
ਆ ਇਹਨੂੰ ਦੇ ਦੇ ਪੁੱਤ, ਖੇਡੋ।
ਇਹਨੂੰ ਦੇ ਦੇ ਪੁੱਤ, ਉਹ ਤੋਂ ਲੈ ਲਈ ਦਸ ਰੁਪਏ।
ਖੇਡੋ ਖੇਡੋ ਖੇਡੋ।
ਮੈਂ
ਵਾਹ ਓਏ ਤੇਰੇ ਬਾਬਾ ਚੱਲਦੇ ਨਹੀਂ ਹੋਣੇ ਕਿਸੇ ਪਾਸੇ, ਬੰਦ ਹੋ ਗਿਆ ਇਹ ਚੱਲਣੇ। ਓਏ ਨਹੀਂ, ਉਹ ਤੇ ਹੀ ਲਾਤੇ ਤੀ, ਉਹਨੂੰ ਹੀ ਦੇਤੇ।
ਉਹ ਤੋਂ ਹੀ ਲਏ ਸੀ, ਉਹ ਤੋਂ ਹੀ ਦੇ ਤੇ। ਦੇਖ ਵੀਰੇ ਉਹਨੂੰ ਦੇ ਤੇ ਬਸ, ਹੁਣ ਇੰਨੇ ਵੀ ਨਹੀਂ ਅਮੀਰ ਹੋਏ ਹਜੇ।
ਕੋਈ ਨਹੀਂ, ਅਗਲੀ ਵਾਰ ਆਵਾਂਗੇ, ਤੈਨੂੰ ਪੱਕਾ ਲੈ ਕੇ ਜਾਵਾਂਗੇ।
ਅਗਲੀ ਵਾਰ ਆਵਾਂਗੇ ਜ਼ਰੂਰ।
ਤੂੰ ਥੋੜਾ ਜਿਹਾ ਵੱਡਾ ਹੋ ਕੇ ਰਹੀਂ।
ਟੌਫੀਆਂ ਲੈ ਕੇ।
ਦਿਨਾਰ ਦਿਨਾਰ ਦੇ ਕੇ ਜਾਵਾਂਗੇ ਬੈਰੀਨ ਵਾਲਾ।
ਦਿਨਾਰ ਤਾਂ ਹਜੇ ਬੰਦਾ ਆਪਣਾ ਕਮਾਉਣ ਲੱਗ ਗਿਆ ਉਧਰ। ਆਹ ਟੈਂਪੂ ਖੜੇ ਨੇ ਵੀਰੇ, ਇੱਥੋਂ ਇਹ ਰੋਡ ਤੇ ਵੀ ਛੱਡ ਦੇਣਗੇ ਤੇ ਸਿੱਧਾ ਬੱਸ ਅੱਡੇ ਵੀ ਛੱਡ ਦੇਣਗੇ ਤੁਹਾਨੂੰ। ਬੱਸ ਕਰ ਬਈ, ਤੂੰ ਨਾਲ ਹੀ ਆ ਗਿਆ। ਚੱਲ ਆ ਜਾ ਤੂੰ, ਤੈਨੂੰ ਲੈ ਕੇ ਚੱਲਦੇ ਨਾਲ। ਚੱਲੇਗਾ ਸਾਡੇ ਨਾਲ?
ਚਲੋ ਜੀ, ਧੰਨਵਾਦ।
ਚਲ ਆ ਜਾ ਇੱਧਰ ਨੂੰ, ਉਧਰ ਨੂੰ ਜਾ।
ਓਏ ਇਹਨੂੰ ਵੀ ਕਰ ਦੋ ਕੁਛ। ਖੜ ਜਾ ਬਈ, ਤੇਰੀ ਕਿਸਮਤ ਆ ਜੇ ਤਾਂ ਹੋਏ। ਆ ਲੈ ਫੜ, ਨਿਕਲ ਆਏ ਮੈਨੂੰ ਲੱਗਦਾ ਹੈਗੇ ਨੇ। ਆ ਲੈ ਫੜ, ਚੰਗਾ ਬਾਏ।
ਕਰ ਐਸ਼।
ਕਰ ਐਸ਼ ਤੂੰ ਵੀ।
ਆਇਆ ਬਸ ਚੱਲੇ ਇੱਧਰ ਨੂੰ।
ਮੈਂ ਮੁੜ ਚੱਲੇ।
ਹੋਰ
ਚਲੋ ਵੀਰੇ ਹੁਣ ਆਪਾਂ ਚੱਲਦੇ ਆਂ, ਤੇ ਕਿਉਂਕਿ ਇਹ ਤੋਂ ਬਾਅਦ ਕਹਿੰਦੇ ਇੱਕ ਦੋ ਜਗ੍ਹਾ ਤੇ ਹੋਰ ਵੀ ਘੁੰਮਣ ਜਾਣਾ ਹਨਾ, ਉਹ ਵੀ ਤੁਹਾਨੂੰ ਦਿਖਾਵਾਂਗੇ ਅਗਲੇ।
ਗਿਆ ਤੇ ਆ ਮੈਂ ਗਿਆ ਤੇ ਹੈ ਹੀ ਅੜੀ ਸਾਰਾ ਮੈਂ।
ਤੇ ਬਈ ਆਉਣ ਜਾਣ ਦੀ ਉਰੋਂ ਕੋਈ ਫਿਕਰ ਨਹੀਂ ਕਰਨੀ, ਇੱਥੋਂ ਬੱਸਾਂ ਵੀ ਚੱਲਦੀਆਂ ਨੇ ਤੇ ਆਟੋ ਵੀ ਚੱਲਦੇ ਨੇ।
ਬਲੌਗ ਚ
ਇੱਥੋਂ ਸਿੱਧਾ ਉਹ ਤੁਹਾਨੂੰ ਮੇਨ ਰੋਡ ਤੇ ਵੀ ਤਾਰ ਦੇਣਗੇ, ਹੰਡਿਆਏ ਤੇ ਬਰਨਾਲਾ ਰੋਡ ਤੇ ਹਨਾ, ਤੇ ਉਹ ਵੀ ਕਰ ਦੇਣਗੇ, ਮਤਲਬ ਬੱਸ ਅੱਡੇ ਵੀ ਲਾ ਦੇਣਗੇ ਤੁਹਾਨੂੰ।
ਓਏ ਉਰੇ ਓਏ ਤੁਸੀਂ ਮਾਰ
ਵੈਸੇ ਸੁਣਨ ਚ ਆਇਆ ਬਾਈ ਉਰੋਂ ਫਰੀ ਬੱਸਾਂ ਵੀ ਚੱਲਦੀਆਂ ਨੇ, ਮਤਲਬ ਵੀ ਤੁਹਾਨੂੰ ਉਹ ਵੀ ਉੱਥੇ ਰੋਕ ਦੇਣਗੀਆਂ, ਉੱਥੇ ਲਾ ਦੇਣਗੀਆਂ ਰੋਡ ਤੇ। ਪਰ ਬਈ ਬੱਸ ਕੋਈ ਦਿਖੀ ਨਹੀਂ ਹੈਗੀ ਫਿਲਹਾਲ ਤਾਂ ਸਾਨੂੰ, ਬੰਦ ਵੀ ਹੋ ਸਕਦੀ ਆ, ਚੱਲਦੀ ਵੀ ਹੋ ਸਕਦੀ ਆ।
ਕੋਈ ਕੋਈ ਸਰਦਾ ਨਹੀਂ, ਕੋਈ ਕੁਛ ਨਹੀਂ ਆਪਕੇ ਮਨ ਮੇਂ। ਉਹਨਾਂ ਚ ਸਰਦਾ ਨਾਂ ਦੀ ਚੀਜ਼ ਹੀ ਨਹੀਂ।
ਬਾਹਰ ਆ ਗਿਆ ਤਾਂ ਕਰਕੇ ਆ।
ਇਹ ਸੀ ਵੀਰੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਗੁਰੂ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸਿਕ ਗੁਰੂ ਘਰ ਅੜੀਸਰ ਸਾਹਿਬ। ਤੇ ਇੱਧਰ ਪਾਰਕਿੰਗ ਆ ਗਈ, ਤੀਜੀ ਪਾਰਕਿੰਗ ਜਿਹੜੀ ਮੈਂ ਤੁਹਾਨੂੰ ਕਹੀ ਸੀ ਹਨਾ ਵੀਰੇ। ਇਤਿਹਾਸ ਇੱਕ ਵਾਰੀ ਤੁਹਾਨੂੰ ਹੋਰ ਦੱਸਾਂਗੇ ਗੁਰੂ ਘਰ ਬਾਰੇ। ਤੇ ਆਹ ਵੀਰੇ ਆਪਣਾ ਵੀਰਾ ਉਰੇ ਅੰਮ੍ਰਿਤ, ਤੇ ਪਾਰਕਿੰਗ ਆ ਸਾਰੀ ਵੀਰੇ ਦੀ, ਇੱਥੇ ਖੜਾਉਣੇ ਆ। ਕੀ ਹਾਲ ਆ ਬਾਈ, ਠੀਕ ਹੋ? ਭਾਈ ਆਪਣੇ ਵੀ ਉਹ ਠੰਡੇ ਪੀਣ ਲੱਗੇ ਹੋਏ। ਹੋਰ ਠੀਕ ਹੋ ਬਾਈ? ਇਹ ਪਾਰਕਿੰਗ ਆ ਵੀਰੇ ਦੀ ਆਪਣੀ, ਤੇ ਕੋਈ ਨਾ ਬਾਈ ਪੀਂਦੇ ਆ। ਤੇ ਇੱਥੇ ਵੀਰੇ ਦੀ ਪਾਰਕਿੰਗ ਆ ਸਾਰੀ, ਗੱਡੀਆਂ ਗੁੱਡੀਆਂ ਉਰੇ ਖੜਾਓ। ਬਿਲਕੁਲ ਇੱਧਰ ਸਾਹਮਣੇ ਹੀ ਆ ਬਾਈ, ਦੋ ਪਾਰਕਿੰਗਾਂ ਮੂਰੇ ਵੀ ਨੇ ਤੇ ਇੱਧਰ ਵੀ ਨੇ। ਕੱਢ ਲਿਆ ਪਿੰਡ ਧੌਲਾ,
ਪਾਰਕਿੰਗ ਧੌਲਾ,
ਪਾਰਕਿੰਗ ਧੌਲਾ ਪਿੰਡ। ਤੇ ਚੱਲੀਏ ਮੁੰਡਿਓ, ਆ ਜਾਓ ਫਿਰ, ਲੇਟ ਹੋ ਜਾਂਗੇ।
ਚਲੋ ਜੀ ਚਲੋ।
ਆ ਜਾਓ।
ਆਹ ਇੱਟਾਂ ਦੇ ਆ
ਹਾਂ ਹਾਂ ਕੋਈ ਨਹੀਂ। ਆ ਲੈ ਬੱਬੂ ਵੀਰੇ ਮੋਟਰਾਂ ਲਿਆ ਕੱਢ ਕੇ। ਠੀਕ ਆ ਵੀਰੇ, ਓਕੇ, ਮਿਲਦੇ ਆ ਫਿਰ। ਚੱਲ ਮੁੰਡਿਆ ਗਾਹਾਂ ਹੋ, ਤੂੰ ਤਾਂ ਨਾਲ ਹੀ ਜਾਣਾ।
ਧਿਆਨ ਨਾਲ।
ਚੱਲ ਚੰਗਾ ਵੀਰੇ।
ਚੰਗਾ ਅੰਬਰ।
ਹਾਂਜੀ ਵੀਰੇ, ਇਹ ਸੀ ਆਪਣਾ ਨੌਵੀਂ ਪਾਤਸ਼ਾਹੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰੂ ਘਰ ਅੜੀਸਰ ਸਾਹਿਬ, ਪਿੰਡ ਧੌਲਾ, ਹੰਡਿਆਏ ਰੋਡ ਤੇ ਬਰਨਾਲੇ ਤੋਂ ਵੀਰੇ ਦੋ, ਬਰਨਾਲੇ ਤੋਂ ਹੰਡਿਆਏ ਰੋਡ ਨੂੰ ਜਦੋਂ ਹੰਡਿਆਏ ਆਉਣੇ ਆ, ਇੱਥੋਂ ਦੋ ਕਿਲੋਮੀਟਰ ਤੋਂ ਪੈਂਦਾ ਧੌਲਾ ਪਿੰਡ। ਇੱਥੇ ਵੀਰੇ ਕਹਿੰਦੇ ਅੜੀ ਹੋਈ ਸੁੱਖ ਪੂਰੀ ਹੁੰਦੀ ਆ, ਤੇ ਜਿਵੇਂ ਇਤਿਹਾਸ ਹੀ ਤੁਹਾਨੂੰ ਮੈਂ ਦੱਸ ਹੀ ਦਿੱਤਾ, ਇੱਥੇ ਗੁਰੂ ਤੇਗ ਬਹਾਦਰ ਜੀ ਰੁਕੇ ਸੀ ਤੇ ਉਹਨਾਂ ਦੇ ਘੋੜੇ ਨੇ ਅੜੀ ਕਰ ਲਈ ਸੀ ਵੀ ਇੱਥੇ ਤੰਬਾਕੂ ਦੇ ਖੇਤ ਨੇ, ਤੇ ਗੁਰੂ ਸਾਹਿਬ ਨੇ ਬਚਨ ਕੀਤਾ ਫਿਰ ਜਿੰਨੇ ਵੀ ਇੱਥੇ ਮਤਲਬ ਤੰਬਾਕੂ ਦੇ ਖੇਤ ਸੀ ਜਿਨ੍ਹਾਂ ਦੇ, ਉਹ ਸਾਰੇ ਅੰਮ੍ਰਿਤ ਛਕਣਗੇ। ਤੇ ਅੱਜ ਵੀਰੇ ਇੱਥੇ ਸੱਠ ਤੋਂ ਸੱਤਰ ਪਰਸੈਂਟ ਲੋਕਾਂ ਨੇ ਅੰਮ੍ਰਿਤ ਛਕ ਸਕਿਆ, ਅੰਮ੍ਰਿਤ ਛਕ ਰੱਖਿਆ ਗਾ। ਇਹ ਵੀ ਬਹੁਤ ਵੱਡੀ ਕਿਰਪਾ। ਤੇ ਵੀਰੇ ਇੱਕ ਗੱਲ ਹੋਰ, ਅੜੀ ਤਾਂ ਪੂਰੀ ਹੁੰਦੀ ਆ ਤੇ ਆਪਾਂ ਵਹਿਮਾਂ ਨੂੰ ਪ੍ਰਮੋਟ ਨਹੀਂ ਕਰਦੇ ਹੈਗੇ, ਵਹਿਮ ਭਰਮਾਂ ਨੂੰ। ਤੇ ਇਹ ਗੱਲ ਜ਼ਰੂਰ ਧਿਆਨ ਰੱਖਿਓ ਵੀਰੇ, ਜਿਹੜੇ ਸਿਰਫ ਸੁੱਖ ਪੂਰੀ ਕਰਨ ਆਉਂਦੇ ਨੇਗੇ ਉਹਨਾਂ ਦੀ ਨਹੀਂ ਵੀ ਹੋ ਸਕਦੀ ਤਾਂ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਬਈ, ਕਿਉਂਕਿ ਗੁਰੂ ਨੇ ਦੇਣਾ ਗਾ। ਜੇ ਤੁਸੀਂ ਸਿਰਫ ਅੜੀ ਪੂਰੀ ਮਤਲਬ ਅੜੀ ਹੋਈ ਚੀਜ਼ ਪੂਰੀ ਕਰਨ ਆ ਰਹੇ ਹੋ ਤਾਂ ਉਹ ਸ਼ਾਇਦ ਨਾ ਪੂਰੀ ਹੋਵੇ, ਪਰ ਜੇ ਤੁਹਾਡੇ ਅੰਦਰ ਸ਼ਰਧਾ ਭਾਵਨਾ ਤਾਂ ਕੋਈ ਵੀ ਗੁਰੂ ਘਰ ਜਾ ਕੇ ਤੁਸੀਂ ਸ਼ਰਧਾ ਪੂਰੀ ਕਰ ਸਕਦੇ ਹੋ ਆਪਣੀ, ਹਨਾ। ਪਰ ਬਈ ਇੱਥੇ ਸਪੈਸ਼ਲ ਇਹੀ ਚੀਜ਼ ਲਈ ਮਾਨਤਾ, ਤਾਂ ਇੱਕ ਵਾਰੀ ਜ਼ਰੂਰ ਆਓ, ਬਹੁਤ ਹੀ ਆਨੰਦਮਈ ਮਤਲਬ ਸੁੱਖ ਪ੍ਰਾਪਤ ਹੁੰਦਾ, ਬਹੁਤ ਵਧੀਆ ਲੱਗਦਾ ਗਾ ਘੁੰਮ ਫਿਰ ਕੇ, ਹਨਾ। ਹੰਡਿਆਏ ਰੋਡ ਤੇ ਆਗਾ ਆਪਣਾ ਗੁਰੂ ਘਰ। ਠੀਕ ਆ ਜੀ, ਮਿਲਦੇ ਆ ਤੁਹਾਨੂੰ ਅਗਲੇ ਬਲੌਗ ਤੇ। ਧੰਨਵਾਦ ਜੀ ਸਾਰਿਆਂ ਨੂੰ।